ਮੋਟਰਸਾਈਕਲ ਵਾਲੀ kabaddi ਦੂਜੀ ਦੀਨੂ ਜਵਾਰੇ ਦੀ ਮੋਟਰਸਾਈਕਲ ਵਾਲੀ ਆ ਧੂੜਕੋਟ ਵਾਲਿਓ। ਸ਼ੀਰਿਆ ਏ ਏ ਏ ਬਿੱਲਾ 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 ਦੀਨੂ ਮੋਟਰਸਾਈਕਲ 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 ਆ ਮੋਟਰਸਾਈਕਲ।
ਮੋਟਰਸਾਈਕਲ ਵਾਲੀ kabaddi, ਮੋਟਰਸਾਈਕਲ ਵਾਲੀ kabaddi, ਢੋਟਿਆਂ ਵਾਲਾ ਬਿੱਲਾ, ਢੋਟਿਆਂ ਵਾਲਾ ਬਿੱਲਾ, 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 ਬਿੱਲਾ। ਦੋ ਸਫਲ ਪੈ ਗਈਆਂ,
ਇੱਕ ਰਹਿ ਗਈ
ਇੱਕ ਰਹਿ ਗਈ।
ਹੀਰਾ ਪ੍ਰਧਮਨ।
ਓ ਭਾਈ, ਉਹ ਕਿਹੜਾ ਲੈ ਗਿਆ? ਇਹ ਤਾਂ ਹੋਰ ਆ ਤਾਂ।
ਨਹੀਂ, ਇੱਕ ਰੇਡ ਮੁੰਡੇ ਦੀ ਰਹਿੰਦੀ ਆ, ਉਹਦੀ ਦੋ ਪੈ ਗਈਆਂ। ਦੀਨੂ ਜਵਾਰੇ ਤੇ ਲੱਗਿਆ ਜੀ ਮੋਟਰਸਾਈਕਲ। ਪਾ ਵੀ kabaddi ਨੌਜਵਾਨਾਂ।
ਰਾਧੇ ਰਾਧੇ। ਉਹ ਜਵਾਨੋ, ਟੀਮ ਜਿੱਤ ਗਈ ਪਰ ਰੇਡ ਰਹਿੰਦੀ। ਅੱਗੇ ਚਲੋ, ਅੱਗੇ ਜਾਓ, ਅੱਗੇ ਪਾਸੇ ਅੱਗੇ ਜਾਓ। ਉਹ ਤੇਰਾ ਨਾਂ ਕੀ ਆੜੀ ਓਏ?
ਬੀਨੂ ਜਵਾਰਾ ਜੀ, ਬੀਨੂ।
ਤੇਰਾ ਮੇਰੇ ਕੋਲ ਜਮਾ ਪਿਆ ਜਾ ਅਗਲੇ ਮੈਚ। ਉਹ ਛੋੜੋ ਅਗਲੇ।
ਇੱਕ ਬਾਕੀ ਹੈ ਯਾਰ।
ਨਹੀਂ ਨਹੀਂ, ਉਹ ਉਹ ਫਿਰ ਜਾਏਗਾ।
ਸ਼ਾਕਾ ਦਿਆਲਪੁਰੇ ਦੀ ਟੀਮ ਆ ਗਈ।
ਮੈਂ ਜਿਵੇਂ ਜੀ ਕਰੇ ਕਰ
ਠੀਕ ਹੈ ਜੀ।
ਉਹ ਪਵਾਦ ਕੇ ਰੇੜਾ, ਗੱਲ ਮੋਟਰਸਾਈਕਲ ਦੀ ਆ। ਖੜੋ ਬਾਈ ਫਿਰ। ਉਹ ਖੜ ਜਾ, ਖੜ ਜਾ।
ਸੁਣਿਓ ਜੀ, ਸੁਣਿਓ, ਸੁਣਿਓ।
ਸੁਣਿਓ ਸੁਣਿਓ ਸੁਣਿਓ।
ਤੁਹਾਡਾ ਕੰਮ ਪੂਰਾ ਹੋ ਗਿਆ ਤਾਂ ਮੇਰਾ ਅੜਿਆ। ਜੇ ਦਿਲ ਮੰਨਦਾ ਦੱਸੋ, ਨਹੀਂ ਮੈਂ ਗਾਂਹ ਪਵਾਉਂਗਾ ਅਗਲੇ ਮੈਚ 'ਚ। ਮੰਨਦਾ ਮੰਨਦਾ ਫਿਰ ਦੇਣਾ ਨਹੀਂ।
ਪਵਾ ਦਿਓ ਜੀ, ਪਵਾ ਦਿਓ, ਹੁਣ ਤਾਂ ਮੰਨ ਗਏ।
ਇੱਕ ਵਾਰੀ ਤਾੜੀਆਂ ਮਾਰ ਦਿਓ ਯਾਰ ਜ਼ੋਰਦਾਰ। ਮੋਟਰਸਾਈਕਲ ਵਾਲੀ ਲਾਸਟ kabaddi, Binu Jawara motorcycle, Binu Jawara motorcycle.
kabaddi motorcycle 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 ਏ
Dhur Kotia, Dhur Kotia, Dhur Kotia, ਧੂਰ ਕੋਟੀਆ, ਸੀਰਾ, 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 ਸੀਰਾ। ਆ ਬੱਲੇ ਪੈਂਦੇ ਭੰਗੜੇ, ਮੌਜ ਫਕੀਰਾਂ ਦੀ।
kabaddi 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 ਆ ਓਏ ਆਇਆ ਯਾਰਾ।
ਸੁਣ ਕੁੜੇ ਕੰਨ ਲਾ ਕੇ। ਆਇਆ ਵੀ ਧੂਰ ਕੋਟੀਆ, ਆਇਆ ਵੀ ਧੂਰ ਕੋਟੀਆ। ਬਾਈ ਹਰ ਰਾਏਪੁਰ ਦੇ ਖੇਡ ਮੇਲੇ ਤੋਂ ਬੀਨੂ ਜਵਾਰੇ ਨੂੰ ਧੂਰ ਕੋਟੀਆ ਸੀਰਾ ਜੱਫਾ ਲਾ ਕੇ ਮੋਟਰਸਾਈਕਲ ਜਿੱਤ ਕੇ।
ਕਿਉਂ?
ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦੋ।
ਇੱਕ ਹੋਰ ਹੈ ਖਾਨ ਸਾਹਿਬ, ਨੀਤ ਨੂੰ ਮਰਾਦਾ ਹੈ, ਨੀਤ ਨੂੰ ਮਰਾਦਾ ਹੈ
ਜੇ ਦਿਲ ਸਾਫ਼ ਹੈ ਤੇ ਰੱਬ ਲੁਕੋ ਕੇ ਕੁਝ ਨਹੀਂ ਰੱਖਦਾ।
ਤੇ ਜਿੱਤ ਗਿਆ।
ਜੇ ਦਿਲ ਸਾਫ਼ ਹੈ ਤੇ ਰੱਬ ਲੁਕੋ ਕੇ ਕੁਝ ਨਹੀਂ ਰੱਖਦਾ।